ਬਿਰਤੀਆਂ ਨੇ ਮਨੁੱਖ ਦੀਆਂ। ਜਿਹੜਾ ਬੰਦਾ ਰੱਬ ਦਾ ਨਾਮ ਨਹੀਂ ਜਪਦਾ, ਉਹ ਪ੍ਰੇਤ ਜੂਨੀ ਵਿੱਚ ਹੀ ਜਿਉਂਦਾ ਹੈ। ਜਿਵੇਂ ਪ੍ਰੇਤ ਦੁਖੀ ਹੈ ਨਾ, ਇਸੇ ਤਰ੍ਹਾਂ ਇਹ ਦੁਖੀ, ਜਿਹੜਾ ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ। ਕਹਿੰਦੇ ਇਸ ਪਿੰਜਰੇ ਵਿੱਚ ਤਾਂ ਬੜੇ ਦੁੱਖ ਨੇ ਨਾ, ਬੜਾ ਦੁਖੀ ਹੈ ਵਿਚਾਰਾ, ਦੁੱਖ ਭੋਗਦਾ ਹੈ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ। ਪਰ ਜਦੋਂ ਗੁਰੂ ਕੋਈ ਕਿਰਪਾ ਕਰ ਦਵੇ ਨਾ, ਮਹਾਰਾਜ ਬਖਸ਼ਿਸ਼ ਕਰ ਦਵੇ, ਫਿਰ ਇਹਦੀ ਬਿਰਤੀ ਪਲਟ ਜਾਂਦੀ ਹੈ ਇੱਕਦਮ। ਫਿਰ ਮਹਾਰਾਜ ਕਹਿੰਦੇ ਪ੍ਰੇਤ ਜਾਂ ਇਹ ਮਨੁੱਖ ਹੀ ਨਹੀਂ ਰਹਿੰਦਾ, ਇਹ ਦੇਵਤਾ ਵੀ ਬਣ ਜਾਂਦਾ ਹੈ। ਬਲਿਹਾਰੀ ਗੁਰ ਆਪਣੇ ਦਿਵਹਾਰੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀ ਕਰਤ ਨਾ ਲਾਗੀ ਪਾਰ। ਕਹਿੰਦੇ ਹੁਣ ਸਭ ਕੁਝ ਹੀ ਬਦਲ ਗਿਆ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੁਸ਼ਟ ਦੂਤ ਸਜਣਈ। ਮਹਾਰਾਜ ਦੀ ਬਾਣੀ ਦਾ ਬਚਨ ਕਿ ਪੁੱਠੀਆਂ ਗੱਲਾਂ ਸਾਰੀਆਂ ਸਿੱਧੀਆਂ ਹੋ ਗਈਆਂ। ਜਿਹੜੇ ਦੁਸ਼ਟ ਆਦਿ ਸੀ ਉਹ ਵੀ ਸੱਜਣ ਬਣ ਗਏ, ਭਾਵ ਵਿਸ਼ੇ ਵਿਕਾਰ ਜਿਹੜੇ ਨੂੰ ਤੰਗ ਕਰਦੇ ਸੀ ਨਾ ਕੱਲ, ਉਹ ਵੀ ਸੱਜਣ ਬਣ ਗਏ ਨੇ, ਮਿੱਤਰ ਬਣ ਗਏ, ਉਹ ਵੀ ਸੇਵਾ ਕਰਨ ਲੱਗ ਪਏ, ਹੁਣ ਤੰਗ ਨਹੀਂ ਕਰਦੇ। ਪਰ ਜਦੋਂ ਬੰਦਾ ਰੱਬ ਦਾ ਨਾਮ ਨਹੀਂ ਜਪਦਾ ਨਾ, ਫਿਰ ਸਮਝ ਲੈਣਾ ਕਿ ਇਸ ਤਰ੍ਹਾਂ ਦੀ ਹੀ ਜੂਨੀ ਹੈ ਜਿਸ ਤਰ੍ਹਾਂ ਦੀ ਪ੍ਰੇਤ ਦੀ ਜੂਨੀ ਹੈ। ਦੁਖੀ ਹੈ ਉਹ ਵੀ ਪ੍ਰੇਤ ਦੀ, ਬੰਦਾ ਵੀ ਦੁਖੀ ਹੈ ਵਿਚਾਰਾ। ਜਦੋਂ ਇਹ ਰੱਬ ਦਾ ਨਾਮ ਜਪੇ, ਗੁਰੂ ਦੀ ਬਖਸ਼ਿਸ਼ ਹੋ ਜਾਵੇ, ਫਿਰ ਪ੍ਰੇਤ ਨਹੀਂ ਰਹਿੰਦਾ, ਫਿਰ ਮਹਾਰਾਜ ਕਹਿੰਦੇ ਮਨੁੱਖ ਵੀ ਨਹੀਂ ਰਹਿੰਦਾ, ਫਿਰ ਦੇਵਤਾ ਬਣ ਜਾਂਦਾ ਹੈ। ਭਾਵ ਚੰਗੀ ਸਮਝ ਦਾ ਮਾਲਕ ਬਣ ਜਾਂਦਾ ਹੈ, ਚੰਗੀ ਸੋਚ ਆ ਜਾਂਦੀ ਹੈ, ਚੰਗੀ ਬਿਰਤੀ ਦਾ ਮਾਲਕ ਬਣ ਜਾਂਦਾ। ਉਹਨੂੰ ਇਹ ਦੇਵਤਾ ਕਹਿੰਦੇ ਨੇ ਕਿ ਜਿਹੜਾ ਚੰਗੇ ਕੰਮ ਕਰਦਾ ਹੈ। ਜਿਹੜਾ ਚੰਗੇ ਕੰਮ ਨਹੀਂ ਕਰਦਾ ਉਹ ਤਾਂ ਪ੍ਰੇਤ ਹੀ ਹੈ ਭਾਈ। ਜਿਹੜਾ ਚੰਗੇ ਕੰਮ ਕਰਦਾ ਹੈ ਉਹ ਦੇਵਤਾ ਹੈ ਮਹਾਰਾਜ ਕਹਿੰਦੇ, ਫਿਰ ਇਹ ਦੇਵਤਾ ਬਣ ਜਾਂਦਾ ਹੁੰਦਾ ਹੈ।